ਸੀਸ ਤੇ ਪਾਇਆ, ਭਾਰੀ ਕੜਛ, ਹਾਂ, ਭਾਰੀ ਕੜਛ ਸੀਸ ਤੇ ਪਾਇਆ, ਭਾਰੀ ਸੀਸ ਤੇ ਪਾਇਆ। ਕੇਸਰੀ ਅੱਖੀਆਂ ਤੇ ਮਿੱਠੀ ਬਾਣੀ ਬੋਲ ਕੇ, ਕੇਸਰੀ ਅੱਖੀਆਂ, ਕੇਸਰੀ ਅੱਖੀਆਂ ਤੇ ਮਿੱਠੀ ਬਾਣੀ ਬੋਲ ਕੇ, ਕੇਸਰੀ ਅੱਖੀਆਂ।
ਖਾਲਸਾ ਵਾਹਿਗੁਰੂ ਫਤਿਹ ਬਾਬਾ ਜੀ।
ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਸਾਡੇ ਰਾਜਾ ਜਿਹਦੇ ਅੰਦਰ ਲੰਬੇ ਸਮੇਂ ਤੋਂ ਸੇਵਾ ਨਿਭਾਉਂਦੇ ਨੇ, ਬਾਬਾ ਬੁੱਢਾ ਜੀ ਗ੍ਰੰਥੀ ਸਾਹਿਬ ਜੀ ਜੋ ਮੁੱਖ ਸੇਵਾਦਾਰ ਨੇ, ਭਾਈ ਸਾਹਿਬ ਭਾਈ ਮੇਹਰ ਸਿੰਘ ਜੀ ਨਗਰ ਢਾਹਿਆਂ ਤੋਂ ਬੜੀ ਵਾਰ ਖਾਲਸਾ ਜੀ ਦਰਸ਼ਨ ਕਰਨ ਦਾ ਮੌਕਾ ਦਿੰਦੇ ਨੇ। ਉਹਨਾਂ ਪਿਆਰਿਆਂ ਵੱਲੋਂ ਢਾਡੀ ਜਥੇ ਨੂੰ ਬੇਅੰਤ ਮਾਣ ਬਖਸ਼ਿਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਵੀ ਬੜੇ ਸਤਿਕਾਰਯੋਗ ਸਿੱਖ ਸੰਗਤਾਂ ਬਿਰਾਜਮਾਨ ਨੇ, ਬੜੇ ਸਤਿਕਾਰਯੋਗ ਖਾਲਸਾ ਜੀ ਹਾਜ਼ਰੀ ਭਰ ਰਹੇ ਨੇ, ਭੈਣਾਂ, ਮਾਤਾਵਾਂ, ਵੀਰ, ਬਜ਼ੁਰਗ, ਭਾਈ ਸਾਹਿਬ ਬੈਠੇ ਨੇ ਜੋ ਸਟੇਜ ਦੀ ਮੁੱਖ ਸੇਵਾ ਨਿਭਾ ਰਹੇ ਨੇ, ਉਹਨਾਂ ਪਿਆਰਿਆਂ ਵੱਲੋਂ, ਸਾਰੀਆਂ ਸੰਗਤਾਂ ਜਿੰਨੀਆਂ ਵੀ ਜੁੜੀਆਂ ਨੇ, ਸਾਰਿਆਂ ਵੱਲੋਂ ਬੇਅੰਤ ਸਤਿਕਾਰ ਆਇਆ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਧੰਨ ਬਾਬਾ ਗੁਰਦਿੱਤਾ ਜੀ ਸਭ ਦੇ ਹਾਜ਼ਰੀ ਪ੍ਰਵਾਨ ਕਰਨ। ਤਖਤ ਸ੍ਰੀ ਕੇਸਗੜ੍ਹ ਦੀ ਖਾਲਸਾ ਜੀ ਸਮੁੱਚੇ ਮੈਨੇਜਮੈਂਟ ਤੇ ਇੱਥੋਂ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਜੋ ਮੈਨੇਜਰ ਸਾਹਿਬ ਨੇ, ਉਹਨਾਂ ਦਾ ਤੇ ਸਮੁੱਚੀ ਸਟੇਜ ਦਾ ਤੇ ਭਾਈ ਸਾਹਿਬ ਹੋਰਾਂ ਦਾ, ਸਭ ਦਾ ਧੰਨਵਾਦ ਕਰਦੇ ਹਾਂ। ਖਾਲਸਾ ਜੀ, ਗੁਰੂ ਨੇ ਕਿਰਪਾ ਕੀਤੀ, 2-2.5 ਸਾਲ, ਮੈਨੂੰ ਲੱਗਦਾ 3 ਸਾਲ ਹੋ ਗਏ ਹੋਣੇ, ਤੇ ਅੱਜ ਇਸ ਅਸਥਾਨ ਤੇ ਹਾਜ਼ਰੀ ਭਰਿਆ ਤੇ ਅੱਜ ਮਹਾਰਾਜ ਦੀ ਕਿਰਪਾ ਸਦਕਾ ਪਵਿੱਤਰ ਸਥਾਨਾਂ ਤੇ ਹਾਜ਼ਰੀ ਭਰੀ ਸਮੁੱਚੇ ਜਥੇ ਸਮੇਤ। ਮਹਾਰਾਜ ਕਿਰਪਾ ਕਰਨ, ਹਾਜ਼ਰੀ ਆਪਣੇ ਚਰਨਾਂ 'ਚ ਪ੍ਰਵਾਨ ਕਰਨ। ਛੋਟਾ ਜਿਹਾ ਬੱਚਾ ਆਪਣੇ ਮਾਤਾ ਪਿਤਾ ਦਾ ਗੋਦੀ ਦਾ ਸ਼ਿੰਗਾਰ 500 ਰੁਪਈਆ ਢਾਡੀ ਜਥੇ ਨੂੰ ਮਾਣ ਬਖਸ਼ ਕੇ ਗਿਆ ਹੈ। ਮਹਾਰਾਜ ਕਿਰਪਾ ਕਰਨ, ਹਾਜ਼ਰੀ ਪ੍ਰਵਾਨ ਕਰਨ। ਇੰਨੀ ਸੇਵਾ ਪ੍ਰਵਾਨ ਕਰਦੇ ਹੋਏ ਢਾਡੀ ਜਥਾ ਧਰਮਵੀਰ ਸਿੰਘ ਸ਼ੌਂਕੀ ਪਿੰਡ ਭੱਜਣਾ, ਢਾਡੀ ਮਨਦੀਪ ਸਿੰਘ ਹੀਰ ਤੇ ਢਾਡੀ ਭੋਲਾ ਸਿੰਘ ਸਰੰਗੀ ਮਾਸਟਰ ਹੀਰ, ਦਾਸ ਕੁਲਵੰਤ ਸਿੰਘ ਸੈਦਪੁਰੀ, ਇੰਨੀ ਸੇਵਾ ਪ੍ਰਵਾਨ ਕਰਦੇ ਹੋਏ ਸੁਖ ਪ੍ਰਾਪਤ ਕਰਤੇ ਹੈਂ ਜੇਤੇ, ਗਿਆਨੀ ਕੀਰਤਨ ਰਾਖ ਤੇਤੇ, ਰਾਮ ਆਇਆ ਮਾਲਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਤੇ ਸਾਡੀ ਕੋਈ ਗਲਤੀ ਸਾਡੇ ਪੱਲੇ ਪਾ ਦਿਓ, ਗੁਰੂ ਦੀ ਗੱਲ ਗੱਠੀ ਬੰਨ੍ਹ ਕੇ ਝੁਕਾ ਕੇ ਸੀਸ ਕਰਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਧਰਮਵੀਰ ਸਿੰਘ ਜੀ ਸ਼ੌਂਕੀ ਤੇ ਉਹਨਾਂ ਦੇ ਢਾਡੀ ਜਥੇ ਦਾ, ਜਿਨ੍ਹਾਂ ਨੇ ਸਰਬੱਤ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ। ਮੈਂ ਹੁਣ ਬੇਨਤੀ ਕਰਾਂਗਾ ਭਾਈ ਕਰਮਦੀਪ ਸਿੰਘ ਜੀ ਹੋਣਾਂ ਨੂੰ, ਉਹ ਆਪ ਸੰਗਤਾਂ ਦੇ ਨਾਲ ਕੇਵਲ 15 ਮਿੰਟ ਵਾਸਤੇ ਗੁਰਵਿਚਾਰਾਂ ਦੀ ਸਾਂਝ ਪਾਉਣਗੇ ਜੀ। ਉਸ ਤੋਂ ਉਪਰੰਤ ਹਜ਼ੂਰੀ ਕਵੀਸ਼ਰੀ ਜਥਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਆਪ ਸਭ ਸੰਗਤਾਂ ਦੇ ਦਰਸ਼ਨ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਬੈਸੈ ਸਾਧ ਜਨ ਸੋ ਥਾਨ ਸੁਹੰਦਾ। ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਅਕੀਦਾ ਰੱਖਣ ਵਾਲੇ, ਉਹਨਾਂ ਦਾ ਨਾਮ ਜਪਣ ਵਾਲੇ, ਉਹਨਾਂ ਦੇ ਦੱਸੇ ਹੋਏ ਮਾਰਗ ਦੇ ਰਸਤੇ ਦੇ ਉੱਤੇ ਚੱਲਣ ਵਾਲੇ ਜਿਹੜੇ ਸਾਧੂ ਸੰਤ ਮਹਾਤਮਾ ਮੁਨੀਜਨ ਹੁੰਦੇ ਨੇ, ਉਹਨਾਂ ਦਾ ਜੀਵਨ ਦਾ ਇੱਕ ਇੱਕ ਹਿੱਸਾ ਮਹੱਤਵਪੂਰਨ ਹੁੰਦਾ ਹੈ। ਉਹਨਾਂ ਸਾਧੂਆਂ ਦੇ ਜਿੱਥੇ ਜਨਮ ਹੁੰਦੇ ਨੇ, ਜਿੱਥੇ ਉਹਨਾਂ ਨੇ ਕਾਰਜ ਕੀਤੇ ਹੁੰਦੇ ਨੇ, ਤੇ ਜਿੱਥੇ ਉਹ ਅਸਥਾਨਾਂ ਦੇ ਉੱਤੇ ਅਕਾਲ ਪੁਰਖ ਦੀ ਜੋਤ ਦੇ ਵਿੱਚ ਵਿਰਾਜਮਾਨ ਹੋ ਜਾਂਦੇ ਨੇ, ਅਜਿਹੇ ਅਸਥਾਨ ਹੋਰ ਵੀ ਜ਼ਿਆਦਾ ਸ਼ੋਭਨੀਕ ਹੋ ਜਾਂਦੇ ਨੇ। ਜਿਹੜੇ ਪਾਵਨ ਅਸਥਾਨਾਂ ਦੇ ਉੱਤੇ ਆਪ ਜੀ ਵਿਰਾਜੇ ਹੋ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਸਤਿਗੁਰਾਂ ਜੀ ਦੇ ਸਭ ਤੋਂ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਸਾਹਿਬ ਜੀ, ਉਹਨਾਂ ਦਾ ਇਹ ਪਾਵਨ ਅਸਥਾਨ ਹੈ। ਇਤਿਹਾਸ ਦੇ ਵਿੱਚ ਜਿੰਨੇ ਵੀ ਸਿੱਖ ਹੋਏ ਨੇ, ਸਾਰੇ ਬਹੁਤ ਜ਼ਿਆਦਾ ਸਤਿਕਾਰਯੋਗ ਨੇ, ਪਰ ਕਈਆਂ ਦਾ ਜਨਮ ਤੋਂ ਹੀ ਜੋ ਅਕਾਲ ਪੁਰਖ ਦੀ ਕਿਰਪਾ ਰਹਿਮਤ ਦੇ ਨਾਲ ਸਤਿਗੁਰਾਂ ਦੇ ਨਾਲ ਸੰਬੰਧ ਬਣੇ, ਉਹ ਜਦੋਂ ਆਪ ਜੀ ਇਤਿਹਾਸ ਵੇਖੋਗੇ ਤਾਂ ਦੋ ਸਿੱਖਾਂ ਦੇ ਨਾਮ ਤੁਹਾਨੂੰ ਪ੍ਰਾਪਤ ਹੋਣਗੇ।
ਪਹਿਲਾਂ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਅੱਠ ਪਾਤਸ਼ਾਹੀਆਂ ਦੇ ਦਰਸ਼ਨ ਕੀਤੇ, ਛੇ ਪਾਤਸ਼ਾਹੀਆਂ ਦੇ ਗੁਰੂ ਕਾਲ ਦੇ ਸਮੇਂ ਮੌਜੂਦ ਰਹੇ ਤੇ ਪੰਜ ਗੁਰੂ ਸਾਹਿਬਾਨਾਂ ਨੂੰ ਆਪ ਉਹਨਾਂ ਨੇ ਗੁਰਿਆਈ ਦਾ ਤਿਲਕ ਬਖਸ਼ਿਸ਼ ਕੀਤਾ। ਬਾਬਾ ਬੁੱਢਾ ਸਾਹਿਬ ਜੀ ਛੋਟੀ ਉਮਰੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ ਹਾਜ਼ਰ ਹੋਏ, ਸਤਿਗੁਰਾਂ ਦੇ ਸਿੱਖ ਬਣੇ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸਮੇਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਤੇ ਸਤਿਗੁਰਾਂ ਦੇ ਸਭ ਤੋਂ ਛੋਟੇ ਸੁਪੁੱਤਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਤੇ ਸਤਿਗੁਰਾਂ ਦੇ ਪੋਤਰੇ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਮਹਾਰਾਜ। ਅੱਠਵੇਂ ਪਾਤਸ਼ਾਹ ਤੇ 10ਵੇਂ ਪਾਤਸ਼ਾਹ ਦੇ ਦਰਸ਼ਨ ਨਹੀਂ ਹੋਏ, ਬਾਕੀ ਛੇ ਪਾਤਸ਼ਾਹੀਆਂ ਦੇ ਦਰਸ਼ਨ ਬਾਬਾ ਬੁੱਢਾ ਸਾਹਿਬ ਜੀ ਨੇ ਕੀਤੇ। ਤੇ ਦੂਸਰਾ ਨਾਮ ਆਉਂਦਾ ਹੈ ਬਾਬਾ ਗੁਰਦਿੱਤਾ ਸਾਹਿਬ ਜੀ ਦਾ। ਬਾਬਾ ਗੁਰਦਿੱਤਾ ਸਾਹਿਬ ਜੀ ਦਾ ਜੀਵਨ ਆਪ ਜੀ ਪੜ੍ਹੋ। ਬਾਬਾ ਜੀ ਦੇ ਪਿਤਾ ਜੀ ਗੁਰੂ ਹੋਏ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਬਾਬਾ ਜੀ ਦੇ ਦਾਦਾ ਜੀ ਗੁਰੂ ਹੋਏ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ। ਪੜਦਾਦਾ ਜੀ ਗੁਰੂ ਹੋਏ ਨੇ ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ। ਬਾਬਾ ਜੀ ਦੇ ਸੁਪੁੱਤਰ ਗੁਰੂ ਬਣੇ ਨੇ ਗੁਰੂ ਹਰਰਾਏ ਸਾਹਿਬ ਮਹਾਰਾਜ। ਤੇ ਬਾਬਾ ਜੀ ਦੇ ਪੋਤਰੇ ਗੁਰੂ ਬਣੇ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ। ਬਾਬਾ ਜੀ ਦੇ ਸਕੇ ਭਰਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਉਹ ਗੁਰੂ ਬਣੇ ਨੇ। ਤੇ ਬਾਬਾ ਜੀ ਦੇ ਸਕੇ ਭਤੀਜੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਉਹ ਵੀ ਗੁਰੂ ਬਣੇ ਨੇ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਘਰੇ ਛੇ ਬੱਚੇ ਸਨ ਤੇ ਸਭ ਤੋਂ ਵੱਡੇ ਸਨ ਉਹਨਾਂ ਵਿੱਚੋਂ ਬਾਬਾ ਗੁਰਦਿੱਤਾ ਸਾਹਿਬ ਜੀ। ਬਾਬਾ ਗੁਰਦਿੱਤਾ ਜੀ, ਬੀਬੀ ਬੀਰੋ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਅਟਲ ਰਾਏ ਜੀ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ। ਸੋ ਇਸ ਪ੍ਰਕਾਰ ਉਹਨਾਂ ਪਾਵਨ ਸਥਾਨਾਂ ਦੇ ਉੱਤੇ ਅੱਜ ਸਤਿਗੁਰਾਂ ਨੇ ਖੁਸ਼ੀਆਂ ਲਹਿਰਾਂ ਲਾਈਆਂ ਹੋਈਆਂ ਨੇ। ਆਪ ਗੁਰੂ ਕੀਆਂ ਸੰਗਤਾਂ ਪਾਵਨ ਹਾੜ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਹਫ਼ਤਾਵਾਰੀ ਜਿਹੜੇ ਦੀਵਾਨ ਸਜਦੇ ਨੇ, ਉਹਨਾਂ ਨੂੰ ਵੀ ਮੁੱਖ ਰੱਖਦਿਆਂ ਹੋਇਆਂ ਗੁਰੂ ਚਰਨਾਂ ਵਿਖੇ ਹਾਜ਼ਰ ਹੋਏ ਹੋ। ਇਹ ਜੋ ਸਾਧ ਸੰਗਤ ਜੀ ਪ੍ਰਤੀਕਿਰਿਆ ਸਾਡੇ ਪੂਰਵਜਾਂ ਨੇ ਬਣਾਈ ਹੋਈ ਸੀ ਕੈਲੰਡਰ ਦੀ, ਇਹ ਜਿਹੜੀਆਂ ਪੂਰਨਮਾਸ਼ੀਆਂ ਸੀ, ਸੰਗਰਾਂਦਾਂ ਸੀ, ਮੱਸਿਆ ਸੀ, ਇਹ ਵਾਤਾਵਰਨ ਦੇ ਨਾਲ ਮੇਲ ਜੋਲ ਕਰਕੇ ਬਣਾਈਆਂ ਹੋਈਆਂ ਸੀ। ਬਜ਼ੁਰਗ ਅੱਜ ਵੀ ਜੇਕਰ ਵੇਖਣਾ ਹੋਵੇ ਕਿ ਕਿੰਨੇ ਦਿਨ ਰਹਿ ਗਏ ਨੇ ਪੂਰਨਮਾਸ਼ੀ ਨੂੰ, ਕਿੰਨੇ ਦਿਨ ਰਹਿ ਗਏ ਨੇ ਮੱਸਿਆ ਨੂੰ, ਉਹ ਰਾਤ ਨੂੰ ਚੰਦਰਮਾ ਦੇ ਵੱਲ ਵੇਖਦੇ ਨੇ ਤੇ ਵੇਖ ਕੇ ਅੰਦਾਜ਼ਾ ਲਾ ਲੈਂਦੇ ਨੇ। ਤੇ ਦੂਸਰੇ ਪਾਸੇ ਜਿਹੜੇ ਅੱਜ ਕੱਲ੍ਹ ਅਸੀਂ ਬਣਾਈ ਬੈਠੇ ਹਾਂ ਕਿ ਇਹ ਜੀ ਜਿਹੜੇ ਇਹਨਾਂ ਸੰਗਰਾਂਦਾਂ ਨੂੰ ਨਾ ਮਨਾਈਏ ਜਾਂ ਪੂਰਨਮਾਸ਼ੀਆਂ ਨੂੰ ਨਾ ਮਨਾਈਏ ਤੇ ਸੰਡੇ ਨੂੰ ਮਨਾ ਲਈਏ। ਦਰਅਸਲ ਜਿਵੇਂ ਅੱਜ ਦੇ ਸਮੇਂ ਐਤਵਾਰ ਨੂੰ ਹਰ ਇੱਕ ਵਰਗ ਦੇ ਵਿੱਚ, ਹਰ ਇੱਕ ਅਦਾਰੇ ਦੇ ਵਿੱਚ ਛੁੱਟੀ ਹੁੰਦੀ ਹੈ, ਉਸੇ ਪ੍ਰਕਾਰ ਹੀ ਪਹਿਲਾਂ ਦੇ ਸਮੇਂ ਦੇ ਵਿੱਚ ਜਿਹੜਾ ਜਦੋਂ ਸੰਗਰਾਂਦ ਹੁੰਦੀ ਸੀ ਤੇ ਉਦੋਂ ਹਰ ਇੱਕ ਅਦਾਰੇ ਦੇ ਵਿੱਚ ਛੁੱਟੀ ਹੁੰਦੀ ਸੀ। ਛੁੱਟੀ ਹੋਣ ਕਰਕੇ ਜਿਹੜੇ ਧਾਰਮਿਕ ਲੋਕ ਸਨ, ਉਹ ਆਪਣੇ ਮੰਦਿਰਾਂ ਦੇ ਵਿੱਚ ਜਾਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਹਾਜ਼ਰ ਹੁੰਦੇ ਸੀ, ਸਤਿਗੁਰਾਂ ਨੂੰ ਮੱਥਾ ਟੇਕਦੇ ਸੀ, ਗੁਰਾਂ ਦੀ ਬਾਣੀ ਸੁਣਦੇ ਸੀ। ਤੇ ਜਦੋਂ ਪੰਜਵੇਂ ਪਾਤਸ਼ਾਹ ਮਹਾਰਾਜ ਦਾ ਸਮਾਂ ਆਇਆ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ, ਤੇ ਗੁਰਸਿੱਖਾਂ ਨੇ ਆਣ ਕੇ ਬੇਨਤੀ ਕੀਤੀ ਕਿ ਮਹਾਰਾਜ, ਇਹ ਜਦੋਂ ਸੰਗਰਾਂਦ ਦਾ ਦਿਹਾੜਾ ਆਉਂਦਾ ਹੈ ਤੇ ਗੁਰੂ ਕੇ ਸਿੱਖ ਤੁਹਾਡੇ ਕੋਲ ਹਾਜ਼ਰੀਆਂ ਭਰਦੇ ਨੇ, ਮਹਾਰਾਜ ਉਹਨਾਂ ਲਈ ਕੀ ਬਚਨ ਹੈ, ਕੀ ਹੁਕਮ ਹੈ? ਤੇ ਸਤਿਗੁਰੂ ਜੀ ਕਹਿਣ ਲੱਗੇ, ਬਚਨ ਇਹੀ ਹੈ ਕਿ ਜਦੋਂ ਸੰਗਰਾਂਦ ਹੋਵੇ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਬਾਰਾਂਮਾਂਹ ਤੁਖਾਰੀ ਉਚਾਰਨ ਕੀਤੀ ਹੈ। ਉਹ ਬਾਰਾਂਮਾਂਹ ਤੁਖਾਰੀ ਆਪ ਜੀ ਪੜ੍ਹੋ, ਉਹ ਵਿਚਾਰੋ, ਉਹਦੀ ਕਥਾ ਕਰੋ, ਉਹਦੇ ਸ਼ਬਦ ਪੜ੍ਹੋ। ਤੇ ਭਾਈ ਗੁਰਦਾਸ ਜੀ ਤੇ ਆਦਿਕ ਜਿਹੜੇ ਸਿੱਖ ਸਨ, ਉਹ ਕਹਿਣ ਲੱਗੇ, ਸਤਿਗੁਰੂ ਜੀ, ਤੁਹਾਡਾ ਬਚਨ ਸਿਰ ਮੱਥੇ ਹੈ, ਪਰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਜਿਹੜੀ ਬਾਰਾਂਮਾਂਹ ਉਚਾਰਨ ਕੀਤੀ ਹੈ, ਬਹੁਤ ਲੰਮੀ ਉਡਾਰੀ ਹੈ। ਤੋ ਸਤਿਗੁਰੂ ਜੀ, ਜਿਹੜੇ ਗਰੀਬ ਸਿੱਖ ਨੇ, ਜਿਹੜੇ ਪੜ੍ਹਨਾ ਲਿਖਣਾ ਨਹੀਂ ਜਾਣਦੇ, ਬਹੁਤੇ ਵਿਦਵਾਨ ਨਹੀਂ, ਬਹੁਤੇ ਅਰਥ ਨਹੀਂ ਜਾਣਦੇ, ਉਹਨਾਂ ਲਈ ਸਤਿਗੁਰੂ ਜੀ ਮੁਸ਼ਕਲ ਹੋ ਜਾਂਦੀ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਉਹਨਾਂ ਦੀ ਬੇਨਤੀ ਮੰਨੀ ਤੇ ਬਾਰਾਂਮਾਂਹ ਮਾਝ ਸਤਿਗੁਰਾਂ ਨੇ ਉਚਾਰਨ ਕੀਤੀ। ਅਰਥ ਅਤੇ ਭਾਵ ਬਿਲਕੁਲ ਉਹੀ ਰੱਖੇ, ਪਰ ਉਹਨੂੰ ਆਸਾਨ ਤਰੀਕੇ ਦੇ ਨਾਲ ਸਮਝਣ ਦੇ ਲਈ ਸਤਿਗੁਰਾਂ ਨੇ ਕਿ ਹਰ ਇੱਕ ਆਮ ਸਿੱਖ ਵੀ ਉਹਨੂੰ ਸਮਝ ਸਕੇ, ਉਹਦੀ ਵਿਚਾਰ ਕਰ ਸਕੇ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਵਿਧੀ ਵਿਧਾਨ ਤਿਆਰ ਕੀਤਾ ਤੇ ਹੁਕਮ ਕੀਤਾ ਕਿ ਜਦੋਂ ਵੀ ਸੰਗਰਾਂਦ ਦਾ ਦਿਹਾੜਾ ਹੋਵੇ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਮਰਿਆਦਾ ਚਲਾਈ ਹੈ। ਜਿਹੜੇ ਕਿੰਤੂ ਕਰਦੇ ਨੇ, ਉਹ ਸੋਚ ਕੇ ਕਰਨਗੇ, ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਚਲਾਈ ਹੋਈ ਮਰਿਆਦਾ ਹੈ ਕਿ ਸੰਗਰਾਂਦ ਨੂੰ ਵੀ ਸਿੱਖ ਇਕੱਤਰ ਹੋਣਗੇ ਤੇ ਉੱਥੇ ਗੁਰੂ ਸਾਹਿਬ ਜੀ ਦਾ ਪਾਵਨ ਬਾਰਾਂਮਾਂਹ ਦਾ ਪਾਠ ਕਰਨਗੇ। ਸੋ ਇਸ ਪ੍ਰਕਾਰ ਅੱਜ ਜਿਹੜਾ ਹਾੜ ਮਹੀਨਾ ਆਰੰਭ ਹੋ ਰਿਹਾ ਹੈ, ਪੰਜਾਬ ਦੇ ਵਿੱਚ ਛੇ ਰੁੱਤਾਂ ਮੰਨੀਆਂ ਜਾਂਦੀਆਂ ਨੇ। 12 ਮਹੀਨੇ ਨੇ ਤੇ ਛੇ ਰੁੱਤਾਂ ਨੇ। ਦੋ ਦੋ ਮਹੀਨਿਆਂ ਦੀ ਇੱਕ ਇੱਕ ਰੁੱਤ ਮੰਨੀ ਜਾਂਦੀ ਹੈ। ਇਹ ਜਿਹੜਾ ਗ੍ਰੀਸ਼ਮ ਦੀ ਗਰਮੀ ਦੀ ਬਹੁਤ ਜ਼ਿਆਦਾ ਤੇਜ਼ ਰੁੱਤ, ਇਹਦੇ ਵਿੱਚ ਜੇਠ ਅਤੇ ਹਾੜ ਇਹ 2 ਮਹੀਨੇ ਆਉਂਦੇ ਨੇ। ਜੇਠ ਮਹੀਨੇ ਦੇ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਮਹਾਨ ਸ਼ਹੀਦੀ ਦਾ ਸਾਕਾ ਵਰਤਾਇਆ ਤੇ ਉਹ ਤੋਂ ਬਾਅਦ ਆਹ ਜਿਹੜਾ ਹਾੜ ਦਾ ਮਹੀਨਾ ਆਉਂਦਾ ਹੈ, ਇਹਦੇ ਬਾਬਤ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਕਿ ਅਸਮਾਨ ਦੇ ਵਿੱਚ ਸੂਰਜ ਜਦੋਂ ਚੜ੍ਹਦਾ ਹੈ, ਸੂਰਜ ਦੀ ਐਸੀ ਤਪਸ਼ ਸਾਡੇ ਪਿੰਡੇ ਦੇ ਉੱਤੇ, ਸਰੀਰ ਦੇ ਉੱਤੇ ਪੈਂਦੀ ਹੈ, ਤੇ ਉਦੋਂ ਕੇਵਲ ਬਚਣ ਦੇ ਲਈ ਰੁੱਖਾਂ ਦਾ ਸਹਾਰਾ ਲੈਂਦੇ ਨੇ ਲੋਕ। ਰੁੱਖਾਂ ਦੇ ਕੋਲ ਜਾ ਕੇ ਜਿਹੜੇ ਜੀਵ ਜੰਤੂ ਨੇ, ਪੰਛੀ ਨੇ, ਉੱਥੇ ਸਹਾਰਾ ਲੈ ਕੇ ਉਹਦੀ ਛਾਵੇਂ ਬੈਠਦੇ ਨੇ। ਅੱਜ ਕੱਲ੍ਹ ਟੈਕਨੋਲੋਜੀ ਦੇ ਅਨੁਸਾਰ ਅਸੀਂ ਪੱਖਿਆਂ ਦੇ ਕੋਲ ਜਾਂ ਏਸੀਆਂ ਦੇ ਵਿੱਚ ਬੈਠ ਜਾਂਦੇ ਹਾਂ। ਮਹਾਰਾਜ ਆਖਣ ਲੱਗੇ, ਇਸੇ ਪ੍ਰਕਾਰ ਜਿਹੜਾ ਵਿਕਾਰਾਂ ਦੀ ਧੁੱਪ, ਵਿਕਾਰਾਂ ਦੀ ਗਰਮੀ ਪੈ ਰਹੀ ਹੈ, ਕਾਮ, ਕ੍ਰੋਧ, ਈਰਖਾ, ਅਦਵੈਖ ਇਤਿਆਦਿਕ ਨਿੰਦਿਆ, ਮਹਾਰਾਜ ਕਹਿਣ ਲੱਗੇ ਇਹਨੂੰ ਵੀ ਬਚਣ ਦੇ ਲਈ ਚੰਗੇ ਗੁਣਾਂ ਦਾ ਧਾਰਨੀ ਹੋਣਾ ਪੈਂਦਾ ਹੈ। ਜਿਵੇਂ ਜਦੋਂ ਗਰਮੀ ਲੱਗਦੀ ਹੈ ਤਾਂ ਅਸੀਂ ਪੱਖੇ ਥੱਲੇ ਬੈਠ ਜਾਂਦੇ ਹਾਂ। ਮਹਾਰਾਜ ਕਹਿਣ ਲੱਗੇ ਸਰੀਰ ਦੇ ਵਿੱਚ ਜਿਹੜੇ ਤੁਹਾਡੇ ਵਿਕਾਰ ਆ ਰਹੇ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ ਸੱਚ, ਸੰਜਮ, ਸੰਤੋਖ ਇਤਿਆਦਿਕ ਇਹ ਗੁਣਾਂ ਨੂੰ ਧਾਰਨ ਕਰਨਾ ਪਏਗਾ। ਸੋ ਇਹ ਸਤਿਗੁਰਾਂ ਨੇ ਪਾਵਨ ਹੁਕਮ, ਇਹ ਅੱਜ ਜੋ ਅੱਜ ਦਾ ਮਹੀਨਾ ਸ਼ੁਰੂ ਹੁੰਦਾ ਹੈ ਹਾੜ ਦਾ, ਉਹਦੇ ਪ੍ਰਤੀ ਬਚਨ ਕਹੇ ਨੇ। ਤੇ ਜਿਹਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਆਉਣਾ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੇ ਜਿਵੇਂ ਬਾਬਾ ਬਿਧੀ ਚੰਦ ਜੀ ਦੀ ਰੱਖਿਆ ਕੀਤੀ ਸੀ। ਬਾਬਾ ਬਿਧੀ ਚੰਦ ਜੀ ਜਦੋਂ ਦੁਸ਼ਾਲੇ ਲੈ ਕੇ ਆਏ ਸੀ ਪੱਟੀ ਨਗਰ ਤੋਂ, ਕਸ਼ਮੀਰ ਤੋਂ ਸੰਗਤਾਂ ਆਈਆਂ ਸੀ ਤੇ ਸਤਿਗੁਰਾਂ ਦੇ ਲਈ ਦੁਸ਼ਾਲੇ ਲੈ ਕੇ ਆਈਆਂ ਸੀ, ਬੜੇ ਕੀਮਤੀ ਮਹਿੰਗੇ ਦੁਸ਼ਾਲੇ ਸੀ। ਤੇ ਪੱਟੀ ਦਾ ਜਿਹੜਾ ਨਵਾਬ ਸੀ ਉਹਨੇ ਖੋਹ ਲਏ ਸੀ ਉਹ ਦੁਸ਼ਾਲੇ, ਖੋਹ ਕੇ ਆਪਣੇ ਕੋਲ ਰੱਖੇ। ਉਹ ਤੋਂ ਬਾਅਦ ਜਦੋਂ ਸਿੱਖਾਂ ਨੇ ਜਾ ਕੇ ਦੱਸਿਆ ਕਿ ਮਹਾਰਾਜ ਉਹ ਪੱਟੀ ਦਾ ਸਰਦਾਰ ਸੀ ਤੇ ਉਹਨੇ ਸਾਡੇ ਕੋਲੋਂ ਦੁਸ਼ਾਲੇ ਖੋਹ ਲਏ ਨੇ, ਤੇ ਸਤਿਗੁਰਾਂ ਨੇ ਬਾਬਾ ਬਿਧੀ ਚੰਦ ਸਾਹਿਬ ਨੂੰ ਭੇਜਿਆ। ਬਾਬਾ ਬਿਧੀ ਚੰਦ ਸਾਹਿਬ ਜੀ ਉੱਥੇ ਗਏ, ਭੇਸ ਬਦਲ ਕੇ ਦੁਸ਼ਾਲੇ ਲੈ ਕੇ ਜਦੋਂ ਉੱਥੋਂ ਚਾਲਾ ਪਾਉਣ ਲੱਗੇ ਤਾਂ ਉਹ ਤੋਂ ਬਾਅਦ ਪੱਟੀ ਦੇ ਨਵਾਬਾਂ ਨੂੰ ਹੋਰ ਸਾਰਿਆਂ ਨੂੰ ਪਤਾ ਲੱਗਾ, ਰੌਲਾ ਪਿਆ ਤੇ ਬਾਬਾ ਬਿਧੀ ਚੰਦ ਜੀ ਜਦੋਂ ਅਗਾਂਹ ਨੂੰ ਹੋ ਤੁਰੇ ਤੇ ਇੱਕ ਭੱਠੇ ਦੇ ਕੋਲ ਜਾ ਕੇ ਖਲੋ ਗਏ ਤੇ ਉੱਥੇ ਜਾ ਕੇ ਭਠਿਆਰੇ ਨੂੰ ਕਹਿਣ ਲੱਗੇ ਕਿ ਤੇਰੇ ਕੋਲ ਇੱਥੇ ਲੁਕਣ ਲਈ ਕੋਈ ਜਗ੍ਹਾ, ਕੋਈ ਸਥਾਨ ਹੈ? ਉਹ ਭਠਿਆਰਾ ਕਹਿਣ ਲੱਗਾ, ਬਾਬਾ ਜੀ ਸਾਡੇ ਕੋਲ ਤਾਂ ਭੱਠਾ ਹੀ ਹੈ। ਤੇ ਬਾਬਾ ਬਿਧੀ ਚੰਦ ਜੀ ਨੇ ਸਤਿਨਾਮ ਵਾਹਿਗੁਰੂ ਕਹਿ ਕੇ ਉਸ ਭੱਠੇ ਦੇ ਵਿੱਚ ਹੀ ਚੌਂਕੜਾ ਮਾਰ ਲਿਆ। ਦੂਸਰੇ ਪਾਸੇ ਡਰੋਲੀ ਭਾਈ ਕੇ ਨਗਰ ਵਿਖੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਵਿਰਾਜੇ ਨੇ ਤੇ ਸਤਿਗੁਰਾਂ ਨੇ ਗੁਰਸਿੱਖਾਂ ਨੂੰ ਹੁਕਮ ਦਿੱਤਾ ਕਿ ਭਰ ਕੇ ਗਾਗਰਾਂ ਸਾਡੇ ਸਰੀਰ ਦੇ ਉੱਤੇ ਪਾਈਆਂ ਜਾਣ। ਤੇ ਬਾਬਾ ਬੁੱਢਾ ਸਾਹਿਬ ਜੀ ਹੋਰ ਜਿਹੜੇ ਸਿੱਖ ਬੜੇ ਹੈਰਾਨ ਹੋਏ ਤੇ ਜਦੋਂ ਭਰ ਭਰ ਕੇ ਗਾਗਰਾਂ ਬਾਬਾ ਬਿਧੀ ਚੰਦ ਜੀ ਦੇ ਉੱਤੇ ਪਾਉਣ ਲੱਗੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਉੱਤੇ ਪਾਉਣ ਲੱਗੇ, ਤੇ ਉਹ ਤੋਂ ਬਾਅਦ ਜਦੋਂ ਉਹ ਪੱਟੀ ਦਾ ਨਵਾਬ ਚਲਾ ਗਿਆ, ਬਾਬਾ ਬਿਧੀ ਚੰਦ ਜੀਆਂ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਦਾ ਧਿਆਨ ਧਰਿਆ ਤੇ ਆਣ ਕੇ ਸਤਿਗੁਰਾਂ ਨੂੰ ਨਮਸਕਾਰ ਕੀਤੀ। ਡਰੋਲੀ ਭਾਈ ਕੇ ਜਿਹੜੇ ਦੁਸ਼ਾਲੇ ਸਨ ਉਹ ਸਤਿਗੁਰਾਂ ਨੂੰ ਭੇਟ ਕੀਤੇ, ਸਤਿਗੁਰਾਂ ਦੇ ਕੋਲ ਪਹੁੰਚਦੇ ਕੀਤੇ।
ਸੋ ਇਸ ਪ੍ਰਕਾਰ ਇਹ ਜਿਹੜੀ ਗਰਮੀ ਸਾਧ ਸੰਗਤ ਜੀ, ਇਹ ਤਾਂ ਬੜੀ ਥੋੜ੍ਹੀ ਹੈ, ਜੇਕਰ ਭੱਠੇ ਦੀ ਵੀ ਗਰਮੀ ਹੋਵੇ, ਉਹਦੇ ਵਿੱਚੋਂ ਵੀ ਸਤਿਗੁਰੂ ਜੀ ਆਪਣਾ ਹੱਥ ਦੇ ਕੇ ਬਚਾ ਲੈਂਦੇ ਨੇ। ਜਿਸ ਪ੍ਰਕਾਰ ਭਗਤ ਪ੍ਰਹਿਲਾਦ ਜੀ ਦੀ ਵੀ ਅਕਾਲ ਪੁਰਖ ਨੇ ਰੱਖਿਆ ਕੀਤੀ, ਜਲੇ ਨਾ ਡੂਬੈ ਗੁਰ ਪ੍ਰਸਾਦ। ਜਿਹਦੇ ਕੋਲ ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦੇ ਨਾਮ ਦਾ ਜਲ ਹੁੰਦਾ ਹੈ, ਉਹਨੂੰ ਕੋਈ ਸੰਸਾਰ ਦੀ ਸ਼ਕਤੀ, ਕੋਈ ਸ਼ੈ ਜਲਾ ਨਹੀਂ ਸਕਦੀ ਤੇ ਉਹਦੇ ਕੋਲੋਂ ਉਹ ਸਦਾ ਨਿਰਲੇਪ ਹੋ ਕੇ ਇਸੇ ਅਵਸਥਾ ਦੇ ਵਿੱਚ ਵਿਚਰਦੇ ਨੇ। ਸੋ ਇਸ ਪ੍ਰਕਾਰ ਇਹ ਜਿਹੜਾ ਬੜਾ ਗ੍ਰੀਸ਼ਮ ਦੀ ਰੁੱਤ ਦਾ, ਹਾੜ ਦਾ ਮਹੀਨਾ ਹੈ, ਇਹਦੇ ਵਿੱਚ ਸਤਿਗੁਰਾਂ ਨੂੰ ਯਾਦ ਕਰੀਏ, ਸਤਿਗੁਰਾਂ ਦਾ ਧਿਆਨ ਧਰੀਏ, ਮਹਾਰਾਜ ਨੂੰ ਨਮਸਕਾਰ ਕਰੀਏ। ਬਾਬਾ ਗੁਰਦਿੱਤਾ ਸਾਹਿਬ ਜੀਆਂ ਦੇ ਪਾਵਨ ਸਥਾਨਾਂ ਦੇ ਉੱਤੇ ਆਪ ਜੀ ਹਾਜ਼ਰੀਆਂ ਭਰ ਰਹੇ ਹੋ, ਬਾਬਾ ਜੀ ਕਿਰਪਾ ਕਰਨ, ਸਭਨਾਂ ਦੀਆਂ ਹਾਜ਼ਰੀਆਂ ਸੇਵਾਵਾਂ ਦਰ ਤੇ ਪ੍ਰਵਾਨ ਕਰਨ। ਨੌਜਵਾਨਾਂ ਦੇ ਵੱਲੋਂ ਛਬੀਲਾਂ ਦੇ ਲੰਗਰ, ਸ਼ਰਦਾਈਆਂ ਦੇ ਲੰਗਰ ਬੇਅਥਾਹ ਚੱਲ ਰਹੇ ਨੇ। ਆਪ ਸਰਬੱਤ ਗੁਰੂ ਕੀਆਂ ਸੰਗਤਾਂ ਹਾਜ਼ਰੀਆਂ ਭਰ ਕੇ, ਸੇਵਾਵਾਂ ਕਰਕੇ ਬਾਬਾ ਗੁਰਦਿੱਤਾ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਦਿੱਤੇ ਹੋਏ ਸਮੇਂ ਦੀ ਸਮਾਪਤੀ ਹੈ। ਸੋ ਆਓ ਇੱਕ ਵੇਰਾ ਸਾਰੇ ਰਲ ਮਿਲ ਕਰਕੇ ਬਾਬਾ ਗੁਰਦਿੱਤਾ ਸਾਹਿਬ ਜੀ ਦਾ ਧਿਆਨ ਧਰੀਏ ਤੇ ਸਮਾਪਤੀ ਕਰੀਏ ਜੀ। ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਾਈ ਕਰਨਦੀਪ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਸਰਬੱਤ ਸੰਗਤਾਂ ਨੂੰ ਗੁਰੂ ਮਹਾਰਾਜ ਜੀ ਦਾ ਉਪਦੇਸ਼ ਸਮਝਾਉਂਦਿਆਂ ਗੁਰਬਾਣੀ ਦੇ ਵਿੱਚੋਂ ਸਿਖਾਇਆ ਹੈ, ਸਮਝਾਇਆ ਹੈ ਕਿ ਇਹ ਜਿਹੜੀ ਹਾੜ ਦੀ ਤਪਸ਼ ਹੈ, ਜੇਕਰ ਅਸੀਂ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਾਂਗੇ, ਬਾਣੀ ਦੇ ਨਾਲ, ਬਾਣੇ ਦੇ ਨਾਲ ਜੁੜਾਂਗੇ, ਤੇ ਹਾੜ ਮਹੀਨੇ ਦੀ ਤਪਸ਼ ਵੀ ਸਾਨੂੰ ਗਰਮ ਨਹੀਂ ਕਰ ਸਕਦੀ, ਗਰਮੀ ਨਹੀਂ ਕਰ ਸਕਦੀ, ਕਿਉਂਕਿ ਉਹ ਪਰਮਾਤਮਾ ਦੇ ਨਾਮ ਦੀ ਠੰਡ ਜਦੋਂ ਵਰਤਦੀ ਹੈ। ਤੇ ਉਦੋਂ ਜਿਸ ਤਰ੍ਹਾਂ ਭਾਈ ਸਾਹਿਬ ਜੀ ਦੱਸ ਰਹੇ ਸੀ ਕਿ ਉਹਨਾਂ ਨੇ ਬਾਬਾ ਬਿਧੀ ਚੰਦ ਜੀ ਨੂੰ ਉਹ ਤਾਂ ਦੇ ਭੱਠੇ ਦੇ ਵਿੱਚ ਠਾਰ ਦਿੱਤਾ, ਉਸੇ ਤਰ੍ਹਾਂ ਹੀ ਗੁਰੂ ਮਹਾਰਾਜ ਕਿਰਪਾ ਕਰਨਗੇ, ਇਹ ਜਿਹੜਾ ਹਾੜ ਦਾ ਮਹੀਨਾ ਹੈ ਸਾਨੂੰ ਸੁਹਾਵਣਾ ਲੱਗੇਗਾ। ਹੁਣ ਮੈਂ ਬੇਨਤੀ ਕਰਾਂਗਾ ਭਾਈ ਜਗਦੀਪ ਸਿੰਘ ਜੀ ਵੜੈਚ, ਹਜ਼ੂਰੀ ਕਵੀਸ਼ਰੀ ਜਥਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਅਗਲੇ ਸਮੇਂ ਵਾਸਤੇ ਸਰਬੱਤ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਕਵੀਸ਼ਰੀ ਵਾਰਾਂ ਰਾਹੀਂ ਜੋੜੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ।
ਕਿਸੇ ਕਿਹਾ ਪਤੰਗੇ ਨੂੰ, ਸੁਣੀ ਯਾਰਾ, ਰੀਤ ਛੱਡ ਦੇ ਸ਼ਮਾ ਤੇ ਜਾਣ ਵਾਲੀ। ਤੂੰ ਪਿਆਰ ਕਰਦਾ ਤੈਨੂੰ ਸਾੜਦੀ ਏ, ਭੈੜੀ ਸ਼ਮਾ ਏ ਐਡੇ ਮਾਣ ਵਾਲੀ। ਅੱਗੋਂ ਕਿਹਾ ਪਤੰਗੇ ਨੇ ਹੱਸ ਕੇ ਤੇ, ਅੱਗੋਂ ਕਿਹਾ ਪਤੰਗੇ ਨੇ ਹੱਸ ਕੇ ਤੇ, ਚੋਟ ਲੱਗੀ ਪਿਆਰ ਦੇ ਬਾਣ ਵਾਲੀ। ਰੱਬ ਦੇ ਆਸ਼ਿਕਾਂ ਕੋਲ ਦੁਆ ਉੱਠੇ, ਸਿਰ ਦੇ ਕੇ ਗੁਰੂ ਮਨਾਉਣ ਵਾਲੀ, ਸਿਰ ਦੇ ਕੇ ਗੁਰੂ ਮਨਾਉਣ ਵਾਲੀ।
ਜਿਨ੍ਹਾਂ ਜਿਨ੍ਹਾਂ ਗੁਰਬਾਣੀ ਦੀ ਓਟ ਤੱਕੀ, ਬੇੜੇ ਉਹਨਾਂ ਦੇ ਭਵਜਲੋਂ ਪਾਰ ਹੋ ਗਏ। ਕਾਮ ਤੇ ਕਰੋਧ ਵਿੱਚ ਸੜੇ ਹੋਏ ਜੋ, ਹਿਰਦੇ ਉਹਨਾਂ ਦੇ ਠੰਡੇ ਠਾਰ ਹੋ ਗਏ। ਰਸਤੇ ਪਾਇਆ ਸੀ ਕੌਡੇ ਜੇ ਰਾਖਸ਼ਾਂ ਨੇ, ਸੱਜਣ ਠੱਗ ਦੇ ਸੇਵਾਦਾਰ ਹੋ ਗਏ। ਪੜ੍ਹਿਆ ਸੁਣਿਆ ਜਿਨ੍ਹਾਂ ਮਨ ਚਿੱਤ ਲਾ ਕੇ, ਤੇ ਰੌਸ਼ਨ ਵਿੱਚ ਸਾਰੇ ਸੰਸਾਰ ਹੋ ਗਏ, ਤੇ ਰੌਸ਼ਨ ਵਿੱਚ ਸਾਰੇ ਸੰਸਾਰ ਹੋ ਗਏ।
ਜੱਗ ਆਉਣ ਜਾਣ ਬਣਿਆ, ਚਿਰ ਨੀ ਬੈਠ ਕਿਸੇ ਨੇ ਰਹਿਣਾ। ਤੱਕ ਜੋਰ ਜਵਾਨੀ ਨੇ, ਚੰਦ ਦਿਨ ਮਾਰੇ ਚਮਕ ਟਟੈਣਾ।
ਰੰਗਾਂ ਦੀ ਪਾ ਫੁੱਲ ਗਿਆ, ਮਨਾਂ ਦਾ ਫੁੱਲ ਸਮਝ ਚੰਗਿਆਰੇ। ਇਸ ਰੰਗਲੀ ਦੁਨੀਆ ਦੇ ਕਾਫਲਾ ਦਰਸ਼ਨ ਚਾਰ ਦਿਹਾੜੇ।
ਜੱਗ ਆਉਣ ਜਾਣ ਬਣਿਆ, ਮੁੜ ਨੀ ਬੈਠ ਕਿਸੇ ਨੇ ਰਹਿਣਾ। ਤੱਕ ਜੋਰ ਜਵਾਨੀ ਨੇ, ਚੰਦ ਬਿਨ ਮਾਰੇ ਚਮਕ ਟਟੈਣਾ।
ਰੰਗਾਂ ਦੀ ਪਾ ਫੁੱਲ ਗਿਆ, ਮਨਾਂ ਦਾ ਫੁੱਲ ਸਮਝ ਚੰਗਿਆਰੇ। ਇਸ ਰੰਗਲੀ ਦੁਨੀਆ ਦੇ ਕਾਫਲਾ ਦਰਸ਼ਨ ਚਾਰ ਦਿਹਾੜੇ।
ਨਿੱਕੀ ਧੁੱਪ ਜਿਹੀ ਆਖਰ ਮਿੱਟੀ ਵਿੱਚ ਸਮਾਉਣਾ, ਮਿੱਟੀ ਵਿੱਚ ਸਮਾਉਣਾ। ਮਿੱਟੀ ਤੋਂ ਉਪਜ ਹੋਈ, ਆਖਰ ਮਿੱਟੀ ਵਿੱਚ ਸਮਾਉਣਾ। ਕੇਰਾਂ ਅੱਖ ਮੀਟੀ ਤੋਂ ਮੁੜ ਨਹੀਂ ਪਰਤ ਕਿਸੇ ਨੇ ਆਉਣਾ।
ਬਾਲ ਬਾਜ ਚਪਟੂ ਸੁਣਨ ਨਹੀਂ ਕਿਸੇ ਨੇ ਹਾਰੇ, ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਰੀਝਾਂ ਨਾਲ ਰਚ ਰਚ ਕੇ ਆਵੇ ਮਹਿਲ ਸੁੰਦਰਲਾ ਝਰਨੇ, ਪਾਣੀ ਦੇ ਬੁਲਬੁਲਿਆ ਖਬਰ ਨਹੀਂ ਪਲ ਦੀ ਜਾਵੇ ਕੀ ਕਰਨੇ।
ਦਮ ਦੀ ਲੀਲਾ ਹੈ, ਮਾਨਸ ਰਚ ਰਿਹਾ ਨਵੇਂ ਫਵਾਰੇ, ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਪੱਥਰਾਂ ਦੀ ਕੀਮਤ ਹੈ, ਜਲ ਦੀਆਂ ਸਿੱਪੀਆਂ ਬਣਨ ਦਵਾਈਆਂ, ਤੇਰੇ ਚੰਮ ਬਦਨ ਦੀਆਂ ਹੱਡੀਆਂ ਕਿਸੇ ਕੰਮ ਨਾ ਆਈਆਂ।
ਇਸ ਜਿਸਮ ਉਸਾਰੀ ਲਈ ਕਈਆਂ ਕਰ ਛੱਡੇ ਫੇਰ ਤੁਹਾਰੇ, ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਧੀਆਂ ਤੇ ਪੁੱਤਰਾਂ ਨੇ ਰੋਣਾ ਇੱਕ ਸਮਝ ਕੇ ਕੰਮ, ਮਮਤਾ ਦੇ ਲਾਲਚ ਦੀ ਇਹ ਤਾਂ ਸਭ ਨੇ ਆਈ ਡਰਾਮਾ।
ਜਦੋਂ ਖਤਮ ਹੋ ਜਾਊ ਅਗਲੇ ਪੈ ਜਾਣ ਰਿਸ਼ਤੇ ਬਾਰੇ, ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ।
ਵਣ ਵਣ ਦੀਆਂ ਮਹਿਕਾਂ ਨੇ ਕੀਤੀ
ਸੰਗਤਾਂ ਵੱਲੋਂ ਬਾਹਰ ਠੰਡੇ ਜਲ ਦੀ ਸੇਵਾ, ਸ਼ਰਧਾਈ ਦੀ ਸੇਵਾ ਨੌਜਵਾਨਾਂ ਵੱਲੋਂ।
ਮਾਇਆ ਨਿਕਲ ਜਾ ਕੰਤ ਵਜਾ ਕੇ ਫਿਰਦੀ। ਸੰਤਾਂ ਦੀ ਹੋਏ ਕਰ ਸੋਹਣਿਆ ਕਰਤਾਰੇ, ਇਸ ਰੰਗਲੀ ਦੁਨੀਆ ਦੇ ਗਾਫਲਾ ਦਰਸ਼ਨ ਚਾਰ ਦਿਹਾੜੇ। ਕਰ ਰਤਨ ਤੀਰਥਾਂ ਦਾ, ਨਾਮ ਨਿਆਜ ਤੇ ਨਿਰਮਲ ਬਣਦਾ, ਏਕਾ ਸਚਿਆਈ ਦਾ, ਹੁੰਦਿਆਂ ਪਾਪ ਸਾਹਮਣੇ ਤਨ ਦਾ।
ਖਾਲਸਾ ਵਾਹਿਗੁਰੂ ਫਤਿਹ ਬਾਬਾ ਜੀ।
ਉਹ ਯਾਰ ਭੈਣ।
ਲਿਆ ਲਿਆ।
ਦੁਨੀਆ ਦੇ ਗਾਫਲਾ ਦਰਸ਼ਨ ਚਾਰ
ਖਾਲਸਾ ਵਾਹਿਗੁਰੂ ਜੀ ਫਤਿਹ ਬਾਬਾ ਜੀ।
ਕਿਵੇਂ ਹੈ, ਕਰੋ ਪਿਆਰ ਨਾਲ।